ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਲਓ ਜੀ, ਅੱਜ ਆਪਾਂ ਤੁਹਾਨੂੰ ਅਮਰੂਦਾਂ ਦਾ ਬੂਟਾ ਦਿਖਾਵਾਂਗੇ, ਜੋ ਕਿ ਆਪਾਂ ਅਕਸਰ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਕਿ ਜਿਹੜਾ ਆਪਾਂ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਕਲੀ ਦਾ ਚੂਨਾ ਪਾਉਂਦੇ ਆ, ਉਹਦਾ ਕੀ ਅਸਰ ਹੁੰਦਾ। ਤੇ ਅੱਜ ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਜਦੋਂ ਆਪਾਂ ਚੂਨਾ ਪਾਇਆ ਸੀਗਾ ਤੇ ਉਹਦਾ ਅਮਰੂਦਾਂ ਦੇ ਬੂਟੇ ਤੇ ਕੀ ਅਸਰ ਹੋਇਆ, ਕਿਸ ਤਰ੍ਹਾਂ ਦਾ ਫਲ ਲੱਗਿਆ ਬੂਟੇ ਨੂੰ। ਲਓ ਤੁਹਾਨੂੰ ਦਿਖਾ ਰਹੇ ਹਾਂ ਅਮਰੂਦਾਂ ਦਾ ਬੂਟਾ। ਇਹ ਬੂਟਾ ਜੀ ਤੁਸੀਂ ਦੇਖ ਸਕਦੇ ਹੋ। ਜਿਹੜਾ ਆਪਾਂ ਕਲੀ ਦਾ ਚੂਨਾ ਪਾਇਆ ਸੀਗਾ, ਉਹਦਾ ਅਸਰ ਜਿਹੜਾ ਫਲ ਲੱਗਦਾ, ਫਲ ਬਹੁਤ ਵਧੀਆ ਲੱਗਦਾ। ਤੁਹਾਨੂੰ ਫਲ ਵੀ ਦਿਖਾਵਾਂਗੇ ਕਿਸ ਤਰ੍ਹਾਂ ਦਾ ਫਲ ਲੱਗਿਆ ਬੂਟੇ ਨੂੰ, ਅਮਰੂਦ ਕਿਸ ਤਰ੍ਹਾਂ ਦਾ ਲੱਗਿਆ ਇਹਨੂੰ। ਆ ਤੁਸੀਂ ਦੇਖ ਸਕਦੇ ਹੋ ਕਿੱਡਾ ਕਿੱਡਾ ਅਮਰੂਦ ਲੱਗਿਆ। ਆਹ ਦੇਖੋ, ਇਹ ਸਾਰਾ ਇਹ ਜਿਹੜਾ ਕਲੀ ਦਾ ਚੂਨਾ ਹੈ ਉਹਦਾ ਅਸਰ ਹੈ ਜੀ ਇਹ। ਹੋਰ ਕੋਈ ਦਵਾਈ ਪਾਉਣ ਦੀ ਲੋੜ ਨਹੀਂ ਹੈਗੀ ਬੂਟੇ ਦੇ ਵਿੱਚ। ਤੇ ਅਮਰੂਦ ਤੁਸੀਂ ਦੇਖ ਸਕਦੇ ਹੋ, ਬਹੁਤ ਬੜੇ ਬੜੇ ਅਮਰੂਦ ਲੱਗੇ ਨੇ ਅਮਰੂਦ ਨੂੰ। ਪਹਿਲਾਂ ਫਲ ਬਹੁਤ ਘੱਟ ਲੱਗਦਾ ਸੀਗਾ ਤੇ ਜਦੋਂ ਆਪਾਂ ਇਹਦੇ ਵਿੱਚ ਕਲੀ ਦਾ ਚੂਨਾ ਪਾਉਣ ਲੱਗੇ ਤੇ ਉਦੋਂ ਤੋਂ ਫਲ ਬਹੁਤ ਵਧੀਆ ਲੱਗਣ ਲੱਗਿਆ ਜੀ ਇਹਨੂੰ। ਤੇ ਜਿਹੜਾ ਪਹਿਲਾਂ ਅਮਰੂਦ ਦਾ ਸਾਈਜ਼ ਸੀਗਾ ਬਹੁਤ ਛੋਟਾ ਸੀਗਾ, ਤੇ ਹੁਣ ਜਿਹੜਾ ਅਮਰੂਦ ਦਾ ਸਾਈਜ਼ ਹੈ ਬਹੁਤ ਬੜਾ ਹੋਇਆ ਜੀ। ਇਹ ਜਿਹੜਾ ਆਪਾਂ ਕਲੀ ਦਾ ਚੂਨਾ ਪਾਇਆ ਉਹਦਾ ਅਸਰ ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਅਮਰੂਦ ਕਿਸ ਤਰ੍ਹਾਂ ਦੇ ਅਮਰੂਦ ਲੱਗੇ ਹੋਏ ਨੇ, ਕਿਉਂਕਿ ਇਹ ਜਿਹੜੇ ਬੂਟੇ ਹੁੰਦੇ ਨੇ ਕਾਫੀ ਕਿਸਮ ਦੇ ਹੁੰਦੇ ਨੇ। ਇਹ ਆਪਣੇ ਵਧੀਆ ਬੂਟੇ ਲਿਆ ਕੇ ਲਾਏ ਹੋਏ ਨੇ। ਤੇ ਇਹਨੂੰ ਜਿਹੜਾ ਪਹਿਲਾਂ ਫਲ ਲੱਗਦਾ ਸੀਗਾ ਬਹੁਤ ਛੋਟਾ ਅਮਰੂਦ ਲੱਗਦਾ ਸੀਗਾ, ਤੇ ਜਦੋਂ ਤੋਂ ਆਪਾਂ ਇਹਦੇ ਵਿੱਚ ਕਲੀ ਦਾ ਚੂਨਾ ਪਾਉਣ ਲੱਗੇ ਆ, ਅਮਰੂਦਾਂ ਦਾ ਜਿਹੜਾ ਸਾਈਜ਼ ਹੈ ਉਹ ਬਹੁਤ ਬੜਾ ਬੜਾ ਅਮਰੂਦ ਲੱਗ ਰਿਹਾ ਜੀ ਇਹਨੂੰ। ਆਹ ਦੇਖੋ, ਤੁਸੀਂ ਵੀ ਇਦਾਂ ਦੇ ਬੂਟੇ ਲਿਆ ਕੇ ਵਧੀਆ ਲਾਓ ਤੇ ਉਹਦੀਆਂ ਜੜ੍ਹਾਂ ਦੇ ਵਿੱਚ ਕਲੀ ਦਾ ਚੂਨਾ ਪਾਇਆ ਕਰੋ, ਤੇ ਫਿਰ ਜਿਹੜਾ ਆਪਾਂ ਕਲੀ ਦਾ ਚੂਨਾ ਪਾਉਂਦੇ ਆ ਉਹਦਾ ਅਸਰ ਤੁਸੀਂ ਦੇਖਿਓ ਕਿ ਕਲੀ ਦਾ ਚੂਨਾ ਪਾਉਣ ਦੇ ਨਾਲ ਬੂਟੇ ਦੇ ਉੱਤੇ ਹਰਿਆਲੀ ਓ ਹਰਿਆਲੀ ਤੇ ਫਲ ਵੀ ਬਹੁਤ ਵਧੀਆ ਲੱਗਦਾ। ਇਹ ਤੁਹਾਨੂੰ ਦਿਖਾਇਆ ਜੀ ਬੂਟਿਆਂ ਤੇ, ਅਮਰੂਦ ਦੇ ਬੂਟੇ ਤੇ ਫਲ ਲੱਗਿਆ ਹੋਇਆ, ਬਹੁਤ ਮੋਟਾ ਮੋਟਾ ਅਮਰੂਦ ਆ। ਆਹ ਦੇਖੋ, ਹੋਰ ਕੋਈ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ, ਕੋਈ ਜੜ੍ਹਾਂ ਦੇ ਵਿੱਚ ਕੋਈ ਦਵਾਈ ਪਾਉਣ ਦੀ ਲੋੜ ਨਹੀਂ, ਕੋਈ ਕਲੋਰੋ ਪਾਉਣ ਦੀ ਲੋੜ ਨਹੀਂ। ਸਿਰਫ ਇੱਕ ਕਲੀ ਦਾ ਚੂਨਾ ਜ਼ਰੂਰ ਪਾਇਆ ਕਰੋ ਜੀ, ਜੇਕਰ ਤੁਸੀਂ ਬੂਟੇ ਤੋਂ ਵਧੀਆ ਫਲ ਲੈਣਾ ਜੀ। ਧੰਨਵਾਦ ਜੀ ਸਾਰਿਆਂ ਦਾ।